ਆ ਮਾਈ ਰਾਣੀ ਕਦੀ ਖੜਾ ਮੇਰਾ ਇੱਕ ਵੀ ਟਿੱਪਰ ਹੋਵੇ ਆਉਣ ਵਾਲੇ 10 ਸਾਲਾਂ 'ਚ ਵੀ ਕੋਈ ਕੱਢ ਦੇ ਮੇਰੀ ਔਲਾਦ ਜੂੰਦ ਉਹ ਸੌ ਥਾਂ ਰਹਿ ਜੇ। ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ? ਮੈਂ ਰਾਜਨੀਤੀ ਕਰਨ ਥੋੜੀ ਆਇਆ। ਮੈਂ ਟਿੱਪਰਾਂ ਦੇ ਨਾਂ ਤੇ ਮੈਂ ਰਾਜਨੀਤੀ, ਮੇਰੇ ਨਾਂ ਤੇ ਰਾਜਨੀਤੀ ਹੋ ਰਹੀ ਹੈ ਸਰਪੰਚਾ ਜੀ। ਆ ਸੌ ਖਾਨਾ ਕੋਈ ਹੋਰ ਖਾਵੇ ਸੌ ਵੀ ਮੇਰਾ ਹਾਂ ਇੱਕ ਵੀ ਟਿੱਪਰ ਚੱਲਦਾ ਕੋਈ।
ਠੀਕ ਹੈ ਜੀ।
ਆ ਮਾਈਰਾਣੀ ਦੀ ਸੁਹੰ ਖਾਨਾ ਲੈ।
ਨਹੀਂ
ਫਿਰ ਦੱਸੋ, ਸਾਲਾ ਤਾਂ ਮੇਰੇ ਨਾਲ ਜੋੜ ਰਹੇ।
ਨਹੀਂ, ਠੀਕ ਹੈ।
ਇਹਦੇ 'ਚ ਕੋਈ ਰਾਜਨੀਤੀ ਨਹੀਂ।
ਅੰਦਰਲੇ ਪਾਸੇ ਕੋਈ ਰਾਜਨੀਤੀ ਨਹੀਂ ਹੋ ਰਹੀ ਇੱਥੇ, ਤੁਸੀਂ ਇਹ ਨਹੀਂ ਨਹੀਂ।
ਰਾਣੇ ਰਾਣੇ। ਮੇ- ਮੇਰੇ ਟਿੱਪਰ ਨੇ।
ਅਸੀਂ ਕਿਸੇ ਨੇ ਕਿਹਾ ਜੀ ਇੱਥੇ ਤੁਹਾਡੇ ਟਿੱਪਰ ਨੇ? ਦੱਸੋ।
ਸੋਸ਼ਲ ਮੀਡੀਆ ਤੇ ਦਿਖਾ ਨਾ ਬਥੇਰਾ।
ਲੰਬਾ ਸਾਹਿਬ।
ਆ ਮਾਈਰਾਣੀ ਕਦੀ ਖੜਾ ਮੇਰਾ ਇੱਕ ਵੀ ਟਿੱਪਰ ਹੋਵੇ ਆਉਣ ਵਾਲੇ 10 ਸਾਲਾਂ 'ਚ ਵੀ ਕੋਈ ਕੱਢ ਦੇ ਮੇਰੀ ਔਲਾਦ ਜੂੰਦ ਉਹ ਸੌ ਥਾਂ ਰਹਿ ਜੇ। ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ? ਮੈਂ ਰਾਜਨੀਤੀ ਕਰਨ ਥੋੜੀ ਆਇਆ। ਮੈਂ ਟਿੱਪਰਾਂ ਦੇ ਨਾਂ ਤੇ ਮੈਂ ਰਾਜਨੀਤੀ, ਮੇਰੇ ਨਾਂ ਤੇ ਰਾਜਨੀਤੀ ਹੋ ਰਹੀ ਹੈ ਸਰਪੰਚਾ ਜੀ। ਆ ਸੌ ਖਾਨਾ ਕੋਈ ਹੋਰ ਖਾਵੇ ਸੌ ਵੀ ਮੇਰਾ ਹਾਂ ਇੱਕ ਵੀ ਟਿੱਪਰ ਚੱਲਦਾ ਕੋਈ।
ਠੀਕ ਹੈ ਜੀ।
ਆ ਮਾਈਰਾਣੀ ਦੀ ਸੁਹੰ ਖਾਨਾ ਲੈ। ਫਿਰ ਦੱਸੋ, ਸਾਲਾ ਤਾਂ ਮੇਰੇ ਨਾਲ ਜੋੜ ਰਹੇ।
ਨਹੀਂ, ਠੀਕ ਹੈ।
ਇਹਦੇ 'ਚ ਕੋਈ ਰਾਜਨੀਤੀ ਨਹੀਂ।
ਅੰਦਰਲੇ ਪਾਸੇ ਕੋਈ ਰਾਜਨੀਤੀ ਨਹੀਂ ਹੋ ਰਹੀ ਇੱਥੇ, ਤੁਸੀਂ ਇਹ ਨਹੀਂ ਨਹੀਂ।
ਰਾਣੇ ਰਾਣੇ। ਮੇ- ਮੇਰੇ ਟਿੱਪਰ ਨੇ।
ਅਸੀਂ ਕਿਸੇ ਨੇ ਕਿਹਾ ਜੀ ਇੱਥੇ ਤੁਹਾਡੇ ਟਿੱਪਰ ਨੇ? ਦੱਸੋ।
ਸੋਸ਼ਲ ਮੀਡੀਆ ਤੇ ਦਿਖਾ ਨਾ ਬਥੇਰਾ।
ਲੰਬਾ ਸਾਹਿਬ।
ਆ ਮਾਈਰਾਣੀ ਕਦੀ ਖੜਾ ਮੇਰਾ ਇੱਕ ਵੀ ਟਿੱਪਰ ਹੋਵੇ ਆਉਣ ਵਾਲੇ 10 ਸਾਲਾਂ 'ਚ ਵੀ ਕੋਈ ਕੱਢ ਦੇ ਮੇਰੀ ਔਲਾਦ ਜੂੰਦ ਉਹ ਸੌ ਥਾਂ ਰਹਿ ਜੇ। ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ? ਮੈਂ ਰਾਜਨੀਤੀ ਕਰਨ ਥੋੜੀ ਆਇਆ। ਮੈਂ ਟਿੱਪਰਾਂ ਦੇ ਨਾਂ ਤੇ ਮੈਂ ਰਾਜਨੀਤੀ, ਮੇਰੇ ਨਾਂ ਤੇ ਰਾਜਨੀਤੀ ਹੋ ਰਹੀ ਹੈ ਸਰਪੰਚਾ ਜੀ। ਆ ਸੌ ਖਾਨਾ ਕੋਈ ਹੋਰ ਖਾਵੇ ਸੌ ਵੀ ਮੇਰਾ ਹਾਂ ਇੱਕ ਵੀ ਟਿੱਪਰ ਚੱਲਦਾ ਕੋਈ।
ਠੀਕ ਹੈ ਜੀ।
ਆ ਮਾਈਰਾਣੀ ਦੀ ਸੁਹੰ ਖਾਨਾ ਲੈ। ਫਿਰ ਦੱਸੋ, ਸਾਲਾ ਤਾਂ ਮੇਰੇ ਨਾਲ ਜੋੜ ਰਹੇ।
ਨਹੀਂ, ਠੀਕ ਹੈ।
ਇਹਦੇ 'ਚ ਕੋਈ ਰਾਜਨੀਤੀ ਨਹੀਂ।
ਅੰਦਰਲੇ ਪਾਸੇ ਕੋਈ ਰਾਜਨੀਤੀ ਨਹੀਂ ਹੋ ਰਹੀ ਇੱਥੇ, ਤੁਸੀਂ ਇਹ ਨਹੀਂ ਨਹੀਂ।
ਰਾਣੇ ਰਾਣੇ। ਮੇ- ਮੇਰੇ ਟਿੱਪਰ ਨੇ।
ਅਸੀਂ ਕਿਸੇ ਨੇ ਕਿਹਾ ਜੀ ਇੱਥੇ ਤੁਹਾਡੇ ਟਿੱਪਰ ਨੇ? ਦੱਸੋ।
ਸੋਸ਼ਲ ਮੀਡੀਆ ਤੇ ਦਿਖਾ ਨਾ ਬਥੇਰਾ।
ਲੰਬਾ ਸਾਹਿਬ।
ਆ ਮਾਈਰਾਣੀ ਕਦੀ ਖੜਾ ਮੇਰਾ ਇੱਕ ਵੀ ਟਿੱਪਰ ਹੋਵੇ ਆਉਣ ਵਾਲੇ 10 ਸਾਲਾਂ 'ਚ ਵੀ ਕੋਈ ਕੱਢ ਦੇ ਮੇਰੀ ਔਲਾਦ ਜੂੰਦ ਉਹ ਸੌ ਥਾਂ ਰਹਿ ਜੇ। ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ? ਮੈਂ ਰਾਜਨੀਤੀ ਕਰਨ ਥੋੜੀ ਆਇਆ। ਮੈਂ ਟਿੱਪਰਾਂ ਦੇ ਨਾਂ ਤੇ ਮੈਂ ਰਾਜਨੀਤੀ, ਮੇਰੇ ਨਾਂ ਤੇ ਰਾਜਨੀਤੀ ਹੋ ਰਹੀ ਹੈ ਸਰਪੰਚਾ ਜੀ। ਆ ਸੌ ਖਾਨਾ ਕੋਈ ਹੋਰ ਖਾਵੇ ਸੌ ਵੀ ਮੇਰਾ ਹਾਂ ਇੱਕ ਵੀ ਟਿੱਪਰ ਚੱਲਦਾ ਕੋਈ।
ਠੀਕ ਹੈ ਜੀ।
ਆ ਮਾਈਰਾਣੀ ਦੀ ਸੁਹੰ ਖਾਨਾ ਲੈ। ਫਿਰ ਦੱਸੋ, ਸਾਲਾ ਤਾਂ ਮੇਰੇ ਨਾਲ ਜੋੜ ਰਹੇ।
ਨਹੀਂ, ਠੀਕ ਹੈ।
ਇਹਦੇ 'ਚ ਕੋਈ ਰਾਜਨੀਤੀ ਨਹੀਂ।
ਅੰਦਰਲੇ ਪਾਸੇ ਕੋਈ ਰਾਜਨੀਤੀ ਨਹੀਂ ਹੋ ਰਹੀ ਇੱਥੇ, ਤੁਸੀਂ ਇਹ ਨਹੀਂ ਨਹੀਂ।
ਰਾਣੇ ਰਾਣੇ। ਮੇ- ਮੇਰੇ ਟਿੱਪਰ ਨੇ।
ਅਸੀਂ ਕਿਸੇ ਨੇ ਕਿਹਾ ਜੀ ਇੱਥੇ ਤੁਹਾਡੇ ਟਿੱਪਰ ਨੇ? ਦੱਸੋ।
ਸੋਸ਼ਲ ਮੀਡੀਆ ਤੇ ਦਿਖਾ ਨਾ ਬਥੇਰਾ।
ਲੰਬਾ ਸਾਹਿਬ।
ਆ ਮਾਈਰਾਣੀ ਕਦੀ ਖੜਾ ਮੇਰਾ ਇੱਕ ਵੀ ਟਿੱਪਰ ਹੋਵੇ ਆਉਣ ਵਾਲੇ 10 ਸਾਲਾਂ 'ਚ ਵੀ ਕੋਈ ਕੱਢ ਦੇ ਮੇਰੀ ਔਲਾਦ ਜੂੰਦ ਉਹ ਸੌ ਥਾਂ ਰਹਿ ਜੇ। ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ? ਮੈਂ ਰਾਜਨੀਤੀ ਕਰਨ ਥੋੜੀ ਆਇਆ। ਮੈਂ ਟਿੱਪਰਾਂ ਦੇ ਨਾਂ ਤੇ ਮੈਂ ਰਾਜਨੀਤੀ, ਮੇਰੇ ਨਾਂ ਤੇ ਰਾਜਨੀਤੀ ਹੋ ਰਹੀ ਹੈ ਸਰਪੰਚਾ ਜੀ। ਆ ਸੌ ਖਾਨਾ ਕੋਈ ਹੋਰ ਖਾਵੇ ਸੌ ਵੀ ਮੇਰਾ ਹਾਂ ਇੱਕ ਵੀ ਟਿੱਪਰ ਚੱਲਦਾ ਕੋਈ।
ਠੀਕ ਹੈ ਜੀ।
ਆ ਮਾਈਰਾਣੀ ਦੀ ਸੁਹੰ ਖਾਨਾ ਲੈ। ਫਿਰ ਦੱਸੋ, ਸਾਲਾ ਤਾਂ ਮੇਰੇ ਨਾਲ ਜੋੜ ਰਹੇ।
ਨਹੀਂ, ਠੀਕ ਹੈ।
ਇਹਦੇ 'ਚ ਕੋਈ ਰਾਜਨੀਤੀ ਨਹੀਂ।
ਅੰਦਰਲੇ ਪਾਸੇ ਕੋਈ ਰਾਜਨੀਤੀ ਨਹੀਂ ਹੋ ਰਹੀ ਇੱਥੇ, ਤੁਸੀਂ ਇਹ ਨਹੀਂ ਨਹੀਂ।
ਰਾਣੇ ਰਾਣੇ। ਮੇ- ਮੇਰੇ ਟਿੱਪਰ ਨੇ।
ਅਸੀਂ ਕਿਸੇ ਨੇ ਕਿਹਾ ਜੀ ਇੱਥੇ ਤੁਹਾਡੇ ਟਿੱਪਰ ਨੇ? ਦੱਸੋ।
ਸੋਸ਼ਲ ਮੀਡੀਆ ਤੇ ਦਿਖਾ ਨਾ ਬਥੇਰਾ।
ਲੰਬਾ ਸਾਹਿਬ।